ਕੋਈ ਜਾਣਦਾ ਮੈਂ ਭਾਈ ਅਮਰਪਾਲ ਦੇ ਖਿਲਾਫ ਨਹੀਂ ਹੈ ਦੇਖੋ ਧਰਮ ਦਾ ਪ੍ਰਚਾਰ ਕਰਨਾ ਚੰਗੀ ਗੱਲ ਆ ਕਰਨਾ ਚਾਹੀਦਾ ਹੈ ਨਸ਼ੇ ਦੇ ਖਿਲਾਫ ਕਰਨਾ ਚਾਹੀਦਾ ਹੈ ਪਰ ਤੁਸੀਂ ਲਾਈਨ ਉਹ ਚੁਣੀ ਹੈ ਕਹਿੰਦੇ ਤੁਸੀਂ ਸਤਿਧਾਨ ਨਹੀਂ ਮੰਨਦੇ ਤੇ ਹੁਣ ਇਲੈਕਸ਼ਨ ਵਾਸਤੇ ਸਤਿਧਾਨ ਮੰਨ ਲਾ ਕੇ ਇੱਕਦਮ ਤੁਸੀਂ ਟਰਨ ਕਿਉਂ ਕਰੀ ਜਾਂਦੇ ਹੋ ਅੱਜ ਸਵਾਲ ਹੈ ਮੈਂ ਪੁੱਛਣਾ ਚਾਹਣਾ ਹਾਂ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਪੁੱਛਣਾ ਚਾਹਣਾ ਹੈ ਕਿ ਤੁਸੀਂ ਪੁੱਛਿਓ ਇੱਕ ਸਾਲ ਪਹਿਲੇ ਭਾਈ ਸਾਹਿਬ ਕਿੱਥੇ ਸੀ? ਇੱਕ ਸਾਲ ਪਹਿਲੇ ਕਿੱਥੇ ਸੀ? ਇੱਕ ਸਾਲ ਪਹਿਲੇ ਕੀ ਚੋਲਾ ਪਾਇਆ ਸੀ? ਅੰਬਰਧਾਰੀ ਸੀ। ਬਾਲ ਸੀਗੇ। ਇੱਕ ਸਾਲ ਦੀ ਪਿੱਛੇ ਪਹਿਲੇ ਜੀਨਾ ਪਾਉਂਦੇ ਸੀ, ਕੀ ਛਿੱਟਾ ਪਾਉਂਦੇ ਸੀ? ਫੋਟੋਆਂ ਦੇਖ ਲਓ ਤੁਸੀਂ ਇੱਕ ਸਾਲ ਪਹਿਲੇ ਬੰਦਾ ਕਿਸੇ ਨੂੰ ਨਹੀਂ ਪਤਾ ਪੰਜਾਬ ਦੇ ਕਿਸੇ ਨੂੰ ਪੁੱਛ ਲੋ। ਕਿਦੇ ਸਾਨੂੰ ਪਤਾ ਨਹੀਂ ਆ ਜੀ ਆ ਜਹ ਹਸਤੇ ਹੁੰਦੇ ਆ ਸੜ ਲਈ ਬਾਲ ਕੱਟੇ ਆ ਇੱਕ ਦਿਨ ਜਾ ਕੇ ਸਾਰਾ ਡਰਾਮਾ ਚੱਲ ਪੈਂਦਾ ਹੈ ਪਗੜੀ ਵੀ ਆ ਜਾਂਦੀ ਹੈ ਚੋਲਾ ਵੀ ਆ ਜਾਂਦਾ ਹੈ ਗਾਤਰਾ ਵੀ ਉੱਤ ਆ ਜਾਂਦਾ ਹੈ ਉਦੋਂ ਮਤਲਬ ਖਾਲਿਸਤਾਨ ਦਾ ਨਾਰਾ ਵੀ ਲੱਗ ਲੱਗ ਜਾਂਦਾ ਹੈ ਆ ਇੱਕ ਸਵਾਲ ਹੈ ਜਿਹੜਾ ਤੁਸੀਂ ਆਪਣੇ ਘਰੇ ਬੈ ਕੇ ਸੋਚੋ ਕਿ ਕੌਣ ਹੈ ਇੱਥੇ 1600 ਸਾਲ ਕੱਟਣ ਵਾਲੀ ਕਾਲੀ ਲੀਡਰਸ਼ਿਪ ਹੈ ਉਹਨੂੰ ਕਹਿੰਦੇ ਆ ਪੰਥਕ ਨਹੀਂ ਹੈ ਵਿਰਸਾ ਸਿੰਘ ਮਲਡੋ ਮਲਾ ਕਿੰਨੇ ਸਾਲ ਰਿਹਾ ਐਨਐਸਐ ਜੀ ਕਹਿੰਦੇ ਪੰਥਕ ਨਹੀਂ ਹੈ ਪੰਥੂ ਹੈ ਆਧਾ ਪੰਥ ਹੀ ਨਹੀਂ ਆ ਬੀਬੀ ਜੀ ਦੇਖੋ 34 ਸਾਲ 34 ਸਾਲ ਆਪਣੀ ਭੈਣ ਘਰੇ ਰਹਿ ਗਈ ਇਹਨੂੰ ਛੇਰੋਣ ਵਾਸਤੇ ਤਾਂ ਕਹਿੰਦੀ ਰਹੇ ਮੇਰਾ ਵੀਰ ਅੱਜ ਇਲੈਕਸ਼ਨ ਲੜ ਰਿਹਾ ਹੈ ਇਨਾਂ ਨੂੰ ਛਡਾਉਣ ਵਾਸਤੇ ਨਹੀਂ ਆਪਣੇ ਆਪ ਮੁਛਰਉਣ ਵਾਸਤੇ ਹੁਣ ਇਲੈਕਸ਼ਨ ਲੜ ਰਿਹਾ ਆਪਣੇ ਆਪ ਮੁਛਰਉਣ ਵਾਸਤੇ ਅਸੀਂ ਲੜ ਰਹੇ ਲੜਾਈ ਇਨਾਂ ਨੂੰ ਛਡਾਉਣ ਵਾਸਤੇ ਫਿਰ ਲੜਾਈ ਕੀ ਦੀ ਹੈ ਹਮ ਥੋੜੀ ਫੌਜ ਹੋਏ ਜਿਹੜੀ ਲੜਾਈ ਲੜਦੀ ਹੋਏ ਤੁਸੀਂ ਉਹਦੇ ਤੇ ਭਰੋਸਾ ਰੱਖੋ ਅਸੀਂ ਕਿਹਾ ਸੀ ਜੀ ਬੀ ਜੀ ਪੀ ਨੂੰ ਕੀ ਭਾਈ ਸਾਹਿਬ ਨੂੰ ਡਿਬਰੂਗੋੜ ਜੇਲ੍ਹ ਕਿਉਂ ਰੱਖਿਆ ਅਸੀਂ ਐਨ ਐਸ ﺍ ਦੇ ਖਿਲਾਫ ਅਕਾਲੀ ਦਲ ਮੈਂ ਬਿਆਨ ਦਿੱਤਾ ਸੀ ਅਸੀਂ ਕਿਹਾ ਅਸੀਂ ਕਿਰ ਤੁਸੀਂ ਖੜੀ ਲਿਆ ਪੰਜਾਬ ਦੀ ਜੇਚ ਲਿਆਓ ਅਸੀਂ ਲੜਦੇ ਅਸੀਂ ਬੰਦੀ ਸਿੱਕਾ ਜਿ ਲੈ ਤੁਸੀਂ ਹਰ ਸਿਮਰਤ ਕੋਲ ਬਾਦਲ ਨੂੰ ਪਾਰਲੀਮੈਂਟ ਦੇਖੇ ਲੜਾਈ ਲੜਦੇ ਹੁਣ ਇੱਕ ਬੰਦਾ ਜੋਥੀ ਜਾ ਕੇ ਕਹੂਗਾ ਜੀ ਮੈਨੂੰ ਛੱਡ ਦਿਓ ਇਹਨਾਂ ਨੂੰ ਭਾਗ ਨਾ ਦੇਓ ਦੂਜੀ ਗੱਲ ਤੇ ਤੁਹਾਨੂੰ ਪੁੱਛਣਾ ਚਾਹਣਾ ਜਿਦੋਂ ਇੱਥੇ ਕੋਈ ਬਜ਼ੁਰਗ ਬਾਦਲ ਸਾਹਿਬ ਨੇ ਕਿੰਨੇ ਕਿੰਨੇ ਜੇਲ੍ਹਾਂ ਚ ਗਏ ਬਹੁਤ ਹੋਣੇ ਆ ਜਦੋਂ ਤੁਹਾਨੂੰ ਉਹਦਾ ਪਤਾ ਹੁੰਦਾ ਜੀ ਕਿੰਨੇ ਸਾਲ ਤੁਸੀਂ ਆ ਬੇਚੇ ਬਾਪੂ ਜੀ ਆਇਓ ਦੇਖੋ ਆ ਦੇਖੋ ਬਾਪੂ ਜੀ ਆ ਹੈ ਅਸਲੀ ਕਾਲੀ ਬਾਪੂ ਜੀ ਬਾਪੂ ਜੀ ਜਦੋਂ ਆਪਾਂ ਮੋਰਚੇ ਲਾਉਂਦੇ ਸੀ ਪੁਲਿਸ ਆਉਂਦੀ ਸੀ ਆਪਾਂ ਜਕਾਰੇ ਛੱਡ ਕੇ ਜਾਂਦੇ ਸੀ ਕਿ ਗੱਡੀਆਂ ਚ ਭੱਜ ਜਾਂਦੇ ਸੀ ਕਿ ਸਾਨੂੰ ਫੜ ਨਾ ਲਏ ਆਪਣੇ ਖਾਲਸਾ ਜੀ ਕੋ ਜੋ ਆ ਸਾਉਂ ਤੋਂ ਕਹਿ ਜੋ ਬਾੜ ਨੇ ਕਹਿ ਜੋ ਗੁੰਜੂ ਅਥੇ ਗੁੰਜੂ ਤਗੜਾ ਗਏ ਗੁੰਜੂ ਕਾ ਕੇ ਸਿੰਘ ਜੀ ਕੋਤੀ ਬੜੇ ਸੈਣ ਹਾ ਜਿਹੜਾ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਆਪਣੇ ਮੁੰਡਿਆਂ ਨੂੰ ਤਾਂ ਬੜਾ ਲੜਨਾ ਪਊਗਾ ਇਹ ਕਰਨਾ ਪਊਗਾ ਜਿਉ ਪਤਾ ਲੱਗ ਗਿਆ ਰਾਜਪੁਤਸ ਘੇੜਾ ਪੈ ਗਿਆ ਗੱਡੀ ਬਦਲ ਕੇ ਭੱਜ ਕੇ 15 20 ਦਿਨ ਗਾਇਬ ਯਾਰ ਬਾਦਲ ਸਾਹਿਬ ਮੋਰਚਾ ਲਾਉਂਦੇ ਸਿੱਧੇ ਥਾਣੇ ਵੱਜਦੇ ਫੜੋ ਸਾਨੂੰ ਐ ਨਹੀਂ ਪਤਾ ਸੀ ਕਿ 300 ਸਾਲ ਰੱਖਣਗੇ 400 ਸਾਲ ਰੱਖਣਗੇ ਕੁੰਬੂਡੂਰ ਜੇਲ ਹੈ ਤਾਮਿਲਨਾਡੂ 3 ਸਾਲ ਬਾਦਲ ਸਾਹਿਬ ਨੂੰ ਰੱਖਿਆ ਸਾਨੂੰ 6 6 ਮਹੀਨੇ ਮਿਲ ਨਹੀਂ ਦਿੰਦੇ ਸੀ 6 6 ਮਹੀਨੇ ਮੈਨੂੰ ਯਾਦ ਆ ਮੈਂ ਤੇ ਆਪਣੇ ਮਾਤਾ ਦੀ ਮਦਦ ਨੇ ਉਹਨਾਂ ਨਾਲ ਮੈਂ ਮਿਲ ਗਿਆ ਕੁੰਬੂਡੂਰ ਜੇਲ ਤਾਮਿਲ ਸਾਨੂੰ ਜਿਹੜੇ ਹੋਟਲ 'ਚ ਅਸੀਂ ਕਮਰਾ ਲੈਂਦੇ ਸੀ ਪੁਲਿਸ ਆਉਂਦੀ ਸੀ ਸਾਨੂੰ ਘਰੋਂ ਕੱਢ ਦਿੰਦੀ ਸੀ ਕਹਿੰਦਾ ਯਾਤਵਾਦੀ ਆ ਗਏ ਰਿਕਸ਼ੇ ਤੇ ਸਕੂਟਰ ਤੇ ਸਾਨੂੰ ਕੋਈ ਚੜ੍ਹ ਨਹੀਂ ਦਿੰਦਾ ਸੀ ਫਿਰ ਜੋਰਜ ਫਰਨੈਂਡਸ ਉਦੋਂ ਜਨਤਾ ਪਾਰਟੀ ਸੀ ਜੋਰਜ ਫਰਨੈਂਡਸ ਉਥੋਂ ਦਾ ਲੀਡਰ ਸੀ ਮੇਰੇ ਮਾਤਾ ਜੀ ਨੇ ਅਸੀਂ ਅਸੀਂ ਉਹਨੂੰ ਟੈਲੀਫੋਨ ਕੀਤਾ ਸਾਨੂੰ ਕੋਈ ਘਰ ਨੂੰ ਰਹਿਣ ਦਿੰਦਾ ਕੋਈ ਗੱਡੀ ਨਹੀਂ ਦਿੰਦਾ ਉਹਨੇ ਆਪਣੇ ਵਰਕਰਾਂ ਨੂੰ ਟੈਲੀਫੋਨ ਕੀਤਾ ਕਿ ਆਪਣੇ ਘਰੇ ਦਿਖਾ ਲੋ ਬਾਗੋਂ ਸਾਹਿਬ ਪਰਿਵਾਰ ਨੂੰ ਅਸੀਂ ਉਹਨਾਂ ਦੇ ਘਰੇ ਰਹਿੰਦੇ ਸੀ ਤੇ ਉਹ ਉਹਨਾਂ ਦੀ ਗੱਡੀ ਦੀ ਅਸੀਂ ਜਾ ਕੇ ਜੇਲ੍ਹ ਜਾਂਦੇ ਸੀ 6-6 ਮਹੀਨੇ ਤੇ ਬਾਅਦ ਸਾਨੂੰ ਇੱਕ ਮੌਕਾ ਮਿਲਦਾ ਸੀ ਤੇ ਜਦੋਂ ਮੌਕਾ ਮਿਲਦਾ ਸੀ ਇੱਕ ਬੰਦਾ ਮੈਂ ਬੈਠਾ ਮੇਰੀ ਮਾਤਾ ਜੀ ਬੈਠੇ ਐ ਇੱਕ ਪਾਸੇ ਸੀਆਈਡੀ ਦਾ ਇੱਥੇ ਖੜਾ ਹੁੰਦਾ ਸੀ ਕਹਿੰਦੇ ਸਾਨੂੰ ਕਹਿੰਦੇ ਸੀ ਅੰਗਰੇਜ਼ੀ ਚ ਗੱਲ ਕਰੋ 15 ਮਿੰਟ ਦੀ ਮੀਟਿੰਗ ਹੁੰਦੀ ਸੀ 6 ਮਹੀਨੇ ਬਾਅਦ ਕਿ ਅੰਗਰੇਜ਼ੀ ਚ ਗੱਲ ਕਰੋ ਮੈਂ ਕਿਹਾ ਸੀ ਤੇ ਪੰਜਾਬੀ ਕਿੰਨੀ ਸਾਨੂੰ ਸਮਝ ਨਹੀਂ ਆਉਂਦੀ ਸੁਣਦੇ ਸੀ ਤੁਸੀਂ ਆਪਣੇ ਬਾਪ ਨਾਲ ਕੀ ਗੱਲ ਕਰ ਰਹੇ ਹੋ ਆਪਾਂ ਹਲੇ ਵੀ ਨਹੀਂ ਸਮਝੇ ਹੁਣ ਇੱਕਦ ਦੱਸੋ ਤੁਸੀਂ ਜੇ ਵਕੀਲ ਕਰੋਗੇ ਆਪਣਾ ਕਿਹੜਾ ਕਰੋਗੇ ਅਕਾਲੀ ਦਲ ਦਾ ਬੰਦਾ ਕੋਈ ਆਰਐਸਐਸ ਦਾ ਵਕੀਲ ਕਰੂਗਾ گوگل کر لو مالوا زون سل کا پرچارک ہلے بھی نہیں آپ سوچو گے میں خلاف نہیں بول رہا میں سوچنے کہہ رہے ہیں کوئی گل نہیں بھائی جان ਮੈਂ ਜਿਹੜਾ ਮੈਂ ਕਹਿ ਰਿਹਾ ਮੈਂ ਸੋਚਣ ਵਾਸਤੇ ਕਹਿ ਰਿਹਾ ਕਿਉਂਕਿ ਜਿਹੜਾ ਹੁੰਦਾ ਆਪਾਂ ਸਮਝਦੇ ਨੇ ਕਿ ਕੋਈ ਚੋਲਾ ਪਾਲੇ ਹੁਣ ਆਹ ਦਾਦੂਵਾਲ ਆਪਣੇ ਖਿਲਾਫ ਇਹਨਾਂ ਨੇ ਦਾਦੂਵਾਲ ਮੰਡ ਨਹੀਂ ਕੀਤਾ ਸੀ ਨਾ ਆਹ ਕੀ ਬਿਆਦਬੀ ਅਕਾਲੀ ਦਲ ਨੇ ਕੀਤੀ ਹੈ ਬਿਆਦਬੀ ਅਕਾਲੀ ਦਲ ਅਕਾਲੀ ਦਲ ਤਾਂ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਪਾਰਟੀ ਹੈ ਤੁਸੀਂ ਮੇਰੇ ਘਰੇ ਚਲ ਜਾਓ ਬਾਦਲਪਿੰਡ ਜਾਂ ਚੰਡੀਗੜ੍ਹ ਮਾਰੇ ਦਾ ਪ੍ਰਕਾਸ਼ ਹੈ ਮੱਥਾ ਟੇਕਣ ਤੋਂ ਬਗੈਰ ਅਰਦਾਸ ਕਰਨ ਤੋਂ ਬਗੈਰ ਅਸੀਂ ਘਰੋਂ ਨਹੀਂ ਨਿਕਲਦੇ ਤੇ ਸਾਨੂੰ ਕਹਿੰਦੇ ਅਸੀਂ ਬੇਅਦਬੀ ਕਰਾਈ ਹੈ ਅਕਾਲ ਪੁੱਛ ਕਿਉਂਗੀ ਇਹ ਏਜੰਸੀਆਂ ਦਾ ਕੰਮ ਹੈ ਏਜੰਸੀਆਂ ਉਹ ਖੜਾ ਕਰਦੀਆਂ ਆ ਅਕਾਲੀ ਦਰ ਨੂੰ ਕਮਜ਼ੋਰ ਕਰਨ ਵਾਸਤੇ ਜੇ ਨਹੀਂ ਸਮਝਾਂਗੇ ਨੁਕਸਾਨ ਆਪਣਾ ਹੀ ਹੋਣਾ ਹੈ ਜੇ ਕੋਈ ਬੰਦਾ ਏਜੰਸੀ ਦੀ سپورਟ ਨਾ ਹੋਏ ਕਾਗਜ ਵੀ ਦਾਖਲ ਹੋ ਸਕਦਾ ਮੈਂ ਜਿਹੜੀਆਂ ਚੀਜ਼ਾਂ ਕਿਉਂ ਮੈਂ ਆ ਕਿਉਂ ਦੱਸ ਰਾਂ ਸੋਚਣ ਵਾਸਤੇ ਕਿ ਆਪਾਂ ਫਿਰ ਤੋਂ ਨੁਕਸਾਨ ਨਾ ਕਰਾ ਲਈ ਆਪਣਾ ਉਹ 10 15 ਸਾਲ ਆਪਾਂ ਮੁੰਡੇ ਵੀ ਮਰਵਾ ਲਏ ਆਪਣੇ ਪਰਿਵਾਰ ਵੀ ਮਰਵਾ ਲਏ ਇੱਥੇ ਇੰਨਾ ਸਾਰਾ ਕੁਝ ਹੋ ਗਿਆ ਕੀ ਆਪਾਂ ਉਹ ਮਾਹੌਲ ਫਿਰ ਤੋਂ ਕਰਨਾ ਚਾਹੁੰਦੇ ਆਂ ਫਿਰ ਤੋਂ ਮਰਵਾਉਣੇ ਚਾਹੁੰਦੇ ਆਂ ਸਾਰਾ ਕੁਝ ਕਰਨਾ ਚਾਹੁੰਦੇ ਆਂ ਕੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਸੋ ਮੈਂ ਜਿਹੜੀ ਬੇਨਤੀ ਕਰਨਾ ਆਇਆ ਸੀ ਕਿ 10 ਸਾਲ ਪਹਿਲੇ ਕੈਪਟਨ ਅਮਰਿੰਦਰ ਸਿੰਘ ਆਇਆ ਗੁਡਕਾ ਸਾਹਿਬ ਦੀ ਛੁੱਟੀ ਸੌਂ ਗਾਦੀ ਸਾਰੇ ਨੇ ਕਿਹਾ ਜੀ ਮਗਰ ਲੱਗ ਕੋਈ ਦੇ ਡੱਕਾ ਨਹੀਂ ਤੋੜਿਆ 5 ਸਾਲ ਮੈਂ ਪਹਿਲੇ ਵੀ ਕਿਹਾ ਸੀ ਕਿ 5 ਸਾਲ ਪਹਿਲੇ ਵੀ ਰਿਹਾ ਹੈ ਕੁਝ ਨਹੀਂ ਕੀਤਾ ਇਹਨੇ ਪਰ ਨਹੀਂ ਨਹੀਂ ਜੀ ਇਹਨੇ ਗੁਰਕਾ ਸਾਹਿਬ ਦੀ ਸੌਂ ਖਾ ਲਈ ਜੇ ਝੂਠੀ ਸੌਂ ਖਾ ਲੈਂਦਾ ਜਿਹੜੀ ਪਾਰਟੀ ਟੈਂਕਾਂ ਤੋਂ ਕੋਈ ਦਰਬਾਰ ਸਾਹਿਬ ਤੇ ਹਮਲਾ ਕਰ ਸਕਦੀ ਆ ਪਾਉਣ ਨੂੰ ਵੋਟਾਂ ਪਾਈ ਜਾਂਦੇ ਆ ਫਿਰ ਆਪਣੇ ਖੂਨ ਛੋਕ ਹੀ ਗਿਆ ਉਹਦੇ ਬਾਅਦ ਫਿਰ ਤਵਾ ਆਇਆ ਭਗਵੰਤ ਮਾਨ ਝਾੜੂ ਵਾਲੇ ਕੰਧਾਂ ਤੇ ਲਿਖਦਾ ਇੱਕ ਮੌਕਾ ਝਾੜੂ ਦੇ ਦੋ ਸਾਰੇ ਕੌਮ ਨੇ ਝਾੜੂ ਝਾੜੂ ਕਰਤਾ ਤੇ ਹੁਣ ਕੀ ਪੁਛਤਾਈ ਜਾਂਦੇ ਆ ਕੱਲ ਮੇਰੇ ਕੋਲੇ ਮੈਂ ਦੱਸਣਾ ਚਾਹਣਾ ਕੱਲ ਕੀ ਹੋਇਆ ਮੈਂ ਰੋਪੜ ਪੰਜਾਬ ਚੋਂ ਯਾਤਰਾ ਸ਼ਹਿਰ ਚ ਟਪਰੇ ਆ ਸੀ ਇੱਕ ਗਰੀਬ ਬੰਦਾ 3 ਵੀਲਰ ਸਕੂਟਰ ਦਾ ਡਰਾਈਵਰ ਚਲਾ ਰਿਹਾ ਸੀ 3 ਵੀਲਰ ਸਵਾਰੀ ਨੂੰ ਲੈ ਕੇ ਮੇਰੇ ਕੋਲੋਂ ਦੀ ਟੱਪਿਆ ਮੈਂ ਜਿਵੇਂ ਯਾਤਰਾ ਕਰ ਰਿਹਾ ਹੱਥ ਜੋੜੇ ਉਹਨੇ ਮੈਨੂੰ ਹੱਥ ਜੋੜਾ ਫਿਰ ਪਿੱਛੋਂ ਦੀ ਆ ਕੇ ਸਕੂਟਰ ਮੋਟਰ ਜਿਹੜਾ 3 ਵੀਲਰ ਹੈ ਲਿਆ ਕੇ ਮੇਰੇ ਅੱਗੇ ਗੱਡੀ ਤੇ ਲਾਤਾ ਤੇ ਨਿਕਲ ਕੇ ਆਇਆ ਮੈਨੂੰ ਕਿਹ ਪਤਾ ਨਹੀਂ ਕੋਈ ਕੰਮ ਕੁੰਮ ਹੋਣਾ ਹੈ ਜਾਂ ਕੁਝ ਹੋਣਾ ਹੈ ਆਪਣੀ ਜੇਬ 'ਚੋਂ 20 ਰੁਪਏ ਗੱਡੇ ਉਹਨੇ ਗਰੀਬ ਬੰਦਾ ਕਹਿੰਦੇ ਜੀ ਮੈਂ ਪੂਰੇ ਬੰਦੇ ਆ 20 ਰੁਪਏ ਕਮਾਏ ਆ ਮੈਂ ਤੁਹਾਨੂੰ ਦੇਣਾ ਚਾਹਣਾ ਸਾਡੇ ਪੰਜਾਬ ਨੂੰ ਬਚਾ ਲਓ ਸਾਡੂੰ ਬੁਰਾ ਹਾਲ ਕਰਤਾ ਝਾੜੂ ਵਾਲ ਨੇ ਆ ਉਹਦੇ ਲਫ਼ਜ਼ ਹੈ 20 ਰੁਪਏ ਦੇਖੋ ਜਜ਼ਬਾ ਹੁਣ ਝਾੜੂ ਵਾਲ ਨੇ ਕੀਤਾ ਕੀ ਹੈ ਹੁਣ ਮੈਨੂੰ ਇੰਨਾ ਬੇਨਤੀ ਕਰਨਾ ਚਾਹਣਾ ਹੈ ਤੁਸੀਂ ਜਿਆਦਾ ਟਾਈਮ ਨਾ ਲਈ ਆਪਾਂ 50 ਸਾਲ ਪਿਛਲੇ ਪਿਛਲੇ 50 ਸਾਲ ਦਾ ਹਿਸਾਬ ਲੈ ਲਈਏ ਪਿਛਲੇ 50 ਸਾਲ ਚ 22 ਸਾਲ ਦਾ ਬਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਦੇ 15-12 ਸਾਲ ਰਾਸ਼ਟਪਤੀ ਰਾਜ ਰਿਆ ਗਵਨਰ ਰਾਜ ਤਵਾਦ ਦਾ ਟਾਈਮ ਸੀ ਉਹਦੇ ਬਾਕੀ ਸਮਾਂ ਆ ਕਾਂਗਰਸ ਦੇ ਰਾਜ ਰਿਆ ਮੈਂ ਹੁਣ ਤੁਹਾਨੂੰ ਸਵਾਲ ਕਿਸਾਨਾਂ ਸਾਰੇ ਕਿਸਾਨ ਬੈਠੇ ਆ ਤੁਹਾਨੂੰ ਪੁੱਛਣਾ ਚਾਹਣਾ ਹੈ 15 ਲੱਖ ਟਿਊਬਲ ਕਨੈਕਸ਼ਨ ਪੰਜਾਬ ਦੇ ਆ 13 ਲੱਖ ਕਾਲੀ ਸਰਕਾਰ ਨੇ ਦਿੱਤੀ ਸਾਡੇ 13 ਲੱਖ ਜਿਹੜਾ ਟਿਊਬਲ ਤੇ ਪਾਣੀ ਲਾਉਣੇ ਹੋ ਬਿਜਲੀ ਮੁਫਤ ਕੀਤੀ ਹੈ ਬਾਦਲ ਸਾਹਿਬ ਨੇ ਜਿਹੜਾ ਟਰੈਕਟਰ ਚਲਾਉਣੇ ਹੋ ਉਹਦੇ ਤੇ ਟੈਕਸ ਲੱਗਦਾ ਹੁੰਦਾ ਸੀ ਬਾਦਲ ਸਾਹਿਬ ਨੇ ਮਾਫ ਕੀਤਾ ਹੈ ਜਿਹੜੀਆਂ ਨਹਿਰਾਂ ਤੇ ਕਸੀਆਂ ਚ ਪਾਣੀ ਆਉਂਦਾ ਸਾਰੀਆਂ ਬਾਦਲ ਸਾਹਿਬ ਨੇ ਬਣਾਈਆਂ ਹੈ ਜਿਹੜੀਆਂ ਮੰਡੀਆਂ ਜਾ ਕੇ ਤੁਸੀਂ ਫਸਲ ਵੇਚਦੇ ਹੋ ਪਿੰਡਾਂ 'ਚ ਉਹ ਬਾਦਲ ਸਾਹਿਬ ਨੇ ਬਣਾਈਆਂ ਪੱਕੇ ਖਾਲੇ ਬਾਦਲ ਸਾਹਿਬ ਨੇ ਬਣਾਏ ਆ ਅੰਡਰਗ੍ਰਾਉਂਡ ਪਾਈਪ ਸਿਸਟਮ ਬਾਦਲ ਸਾਹਿਬ ਨੇ ਬਣਾਈਆਂ ਤੇ ਫਿਰ ਕੌਣਾ ਖਸਾਂ ਦੀ ਆਵਾਜ਼ ਕੌਣਾ ਥੋਡੀ ਆਵਾਜ਼ ਜਿਹੜਾ ਹੁੰਦਾ ਜੀ ਕਰਦਾ ਕਹਿੰਦਾ ਮੈਂ ਕਿਸਾਨ ਆ ਜਾਂ ਮੈਂ ਦੂਜਾ ਤੇ ਉਹਨਾਂ ਦਾ ਟਾਰਗੇਟ ਸਾਰਿਆਂ ਦਾ ਨਿਸ਼ਾਨਾ ਹੈ ਕਿ ਕਾਲੀ ਤਨ ਨੂੰ ਖਤਮ ਕਰੋ ਜਿਹੜਾ ਆਪਾਂ ਸਮਝੋ ਕਿਉਂਕਿ ਉਹਨੂੰ ਪਤਾ ਹੈ ਖਾਲਸਾ ਕੋ ਕੌਮ ਦੀ ਫੌਜ ਹੈ ਹੁਣ ਜੇ ਮੇਰੇ ਗਰੀਬ ਭਰਾ ਬੈਠੇ ਆ ਆਕਾ ਦਾ ਦੇਣ ਵਾਲਾ ਅਕਾਲੀ ਦਲ ਸ਼ਗਨ ਦੇਣ ਵਾਲਾ ਅਕਾਲੀ ਦਲ ਪੈਨਸ਼ਨ ਦੇਣ ਵਾਲਾ ਅਕਾਲੀ ਦਲ ਐਕਸੀ ਸਕਾਲਰਸ਼ਿਪ ਦੇਣ ਵਾਲਾ ਅਕਾਲੀ ਦਲ ਲੜਕੀਆਂ ਨੂੰ ਸਾਈਕਲ 11ਵੀਂ ਦੀ ਪੜ੍ਹਾਈ ਨੂੰ ਦੇਣ ਵਾਲਾ ਅਕਾਲੀ ਦਲ ਸਰਕਾਰੀ ਹਸਪਤਾਲਾਂ ਨੂੰ ਮੁਫਤ ਦਵਾਈ ਖਾਨਾ ਖੋਲਣ ਵਾਲਾ ਅਕਾਲੀ ਦਲ ਹੁਣ ਸਾਰੇ ਬੰਦ ਹੈ ਕੋਈ ਟੋਲਾ ਬੰਦ ਹੈ ਬਦਲਾ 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 ਜਿਹੜਾ ਹੁੰਦਾ ਬਦਲਾ ਅੱਜ ਤੁਸੀਂ ਦੇਖ ਲਓ ਸੜਕਾਂ ਤੁਸੀਂ ਗੁਰੂ ਦੀ ਨਗਰੀ ਅੰਮ੍ਰਿਤਸਰ ਤੋਂ ਪਠਾਨਕੋਟ ਚਲੇ ਜਾਓ ਜਲੰਧਰ ਚਲੇ ਜਾਓ ਬਠਿੰਡੇ ਚਲੇ ਜਾਓ ਹੁਣ ਦੇਖੋ ਸੜਕਾਂ ਕਿਹਜੀਆਂ ਬਣਾਤੀਆਂ ਪਹਿਲੇ ਕਿਤੇ ਬਣੀਆਂ ਆਹ ਕਿਥੇ ਬਿਜਲੀ ਪਹਿਲੇ ਗਰਮੀ ਲੱਗਦੀ ਹੁੰਦੀ ਸੀ ਗਰਮੀਆਂ ਸੋਣੋ 8-8 ਘੰਟੇ ਤੇ ਕੱਟ ਲੱਗਦੇ ਹੁੰਦੇ ਸੀ ਆ ਬਿਜਲੀ ਪੂਰੇ ਕਰਨ ਵਾਲਾ ਕਾਲੀ ਦੱਲੇ ਜਿੰਨੇ ਥਰਮਲ ਪਲਾਂਟ ਪੰਜਾਬ ਬਣਾਇਆ ਕਾਲੀ ਦੱਲੇ ਬਣਾਏ ਆ ਪਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਕਾਲੀ ਦੱਲੇ ਬਣਾਏ ਆ امرتسر ایئرپورٹ ہے موہالی ایک نشانی جھاڑو والے کی نشانی ہے ہی نہیں جی سیوا کرنا اکالی دل باہ نا کالی دل نا کالی دل پھر اپنا کالی دل نا کیوں نہیں کھڑتے اب دس سال تھوڑے خراب ہو گئے دس سال ਯਾਰ 20 ਸਾਲ ਦਾ ਮੁੰਡਾ ਸੀ 30 ਸਾਲ ਦਾ ਹੋ ਗਿਆ 40 ਸਾਲ ਆਲਾ 50 ਸਾਲ ਦਾ ਹੋ ਗਿਆ ਆਪਾਂ ਇੱਕ ਮੋੜ ਪਾ ਗਏ ਆਪਾਂ ਆਪਣੇ 5 ਸਾਲ ਖਰਾਬ ਕਰਦਨੇ ਆਪਣੇ ਤੋਂ ਸਿਆਣੇ ਗੁਜਰਾਤੀ ਹੈ ਗੁਜਰਾਤ ਜਾ ਕੇ ਦੇਖੋ 35 ਸਾਲ ਹੋ ਗਏ ਲਗਾਤਾਰ ਬੀਜੇਪੀ ਦੀ ਸਰਕਾਰ ਬੰਦ ਨਹੀਂ ਕਿਉਂਕਿ ਉਹਨੂੰ ਕਹਿੰਦੇ ਆ ਕਿ ਸਾਨੂੰ ਤਾਂ ਸਾਰਾ ਮੋਦੀ ਦੇਣ ਵਾਲਾ ਹੈ ਅਜੇ ਤਜਰਬਾ ਕਰਨਾ ਨਹੀਂ